ਕੰਡਿਆਂ ਦਾ ਤਾਜ ਮੇਰੇ ਲਈ ਸਰ ਤੇ ਜੜ ਲਿਆ। ਕੰਡਿਆਂ ਦਾ ਤਾਜ ਮੇਰੇ ਲਈ ਸਰ ਤੇ ਜੜ ਲਿਆ। ਮੈਨੂੰ ਬਚਾਉਣ ਲਈ ਸਲੀਬ ਤੇ ਚੜ੍ਹ ਗਿਆ। ਮੈਨੂੰ ਬਚਾਉਣ ਲਈ ਸਲੀਬ ਤੇ ਚੜ੍ਹ ਗਿਆ। ਕੰਡਿਆਂ ਦਾ ਤਾਜ ਮੇਰੇ ਲਈ, ਕੰਡਿਆਂ ਦਾ ਤਾਜ ਮੇਰੇ ਲਈ।
Online Gospel Ministry ਦੇ ਸਭ ਸੁਣਨ ਵਾਲਿਆਂ ਨੂੰ ਪਿਆਰ ਭਰੀ ਜੈ ਮਸੀਹ। ਗੁੱਡ ਫਰਾਈਡੇ, ਸ਼ੁਭ ਸ਼ੁੱਕਰਵਾਰ ਨੂੰ ਅਸੀਂ ਯਿਸੂ ਮਸੀਹ ਨੂੰ ਸਲੀਬ ਤੇ ਦਿੱਤੀ ਉਸ ਕੁਰਬਾਨੀ ਨੂੰ ਯਾਦ ਕਰਦੇ ਹਾਂ, ਜੋ ਪਿਆਰ ਅਤੇ ਬਲੀਦਾਨ ਦਾ ਸਭ ਤੋਂ ਅਹਿਮ ਪਲ ਸੀ। ਇਹ ਦਿਨ ਭਾਵੇਂ ਦੁੱਖ ਨਾਲ ਭਰਿਆ ਹੋਵੇ, ਸ਼ੁਭ ਆਖਿਆ ਜਾਂਦਾ ਹੈ ਕਿਉਂਕਿ ਇਸ ਨੇ ਮਨੁੱਖਤਾ ਦੀ ਮੁਕਤੀ ਲਈ ਪਰਮੇਸ਼ਵਰ ਦੀ ਯੋਜਨਾ ਨੂੰ ਪੂਰਾ ਕੀਤਾ। ਮੁਕਤੀ ਦੀ ਸ਼ਕਤੀ। ਯਿਸੂ, ਜਿਵੇਂ ਕਿ ਯਸਾਯਾਹ ਤਰਵੰਜਾ ਅਧਿਆਇ ਪੰਜ ਆਇਤ ਵਿੱਚ ਵਰਣਨ ਕੀਤਾ ਗਿਆ ਹੈ, ਸਾਡੇ ਪਾਪਾਂ ਲਈ ਵਿੰਨ੍ਹਿਆ ਗਿਆ, ਸਾਡੀਆਂ ਬੁਰਾਈਆਂ ਲਈ ਕੁਚਲਿਆ ਗਿਆ, ਸਾਨੂੰ ਸ਼ਾਂਤੀ ਦੇਣ ਵਾਲੀ ਸਜ਼ਾ ਉਸ ਉੱਤੇ ਸੀ, ਅਤੇ ਉਸ ਦੇ ਜ਼ਖਮਾਂ ਨਾਲ ਅਸੀਂ ਚੰਗੇ ਹੋਏ। ਸਲੀਬ ਤੇ ਉਸ ਦੀ ਮੌਤ ਨੇ ਸਾਡੇ ਪਾਪਾਂ ਦੀ ਕੀਮਤ ਅਦਾ ਕਰ ਦਿੱਤੀ, ਜਿਸ ਨਾਲ ਪਰਮੇਸ਼ਵਰ ਨਾਲ ਮੁੜ ਮਿਲਾਪ ਅਤੇ ਮਾਫੀ ਸੰਭਵ ਹੋਈ। ਰੋਮੀਆਂ ਪੰਜ ਦਾ ਅੱਠ ਕਹਿੰਦਾ ਹੈ, "ਪਰ ਪਰਮੇਸ਼ਵਰ ਨੇ ਸਾਡੇ ਲਈ ਆਪਣਾ ਪਿਆਰ ਇਉਂ ਪ੍ਰਗਟ ਕੀਤਾ, ਜਦੋਂ ਅਸੀਂ ਪਾਪੀ ਸਾਂ, ਮਸੀਹ ਸਾਡੇ ਲਈ ਮੋਇਆ।" ਇਹ ਪੁਰਾਣੀ ਵਸੀਅਤ ਦੀਆਂ ਭਵਿੱਖਬਾਣੀਆਂ ਨੂੰ ਪੂਰਾ ਕਰਦਾ ਹੈ ਅਤੇ ਸਦੀਵੀ ਜੀਵਨ ਦਾ ਦਰਵਾਜ਼ਾ ਖੋਲ੍ਹਦਾ ਹੈ, ਜਿਵੇਂ ਕਿ ਯੂਹੰਨਾ ਤਿੰਨ ਦੀ ਸੋਲਾਂ ਵਿੱਚ ਵਾਅਦਾ ਕੀਤਾ ਗਿਆ ਹੈ, "ਕਿਉਂਕਿ ਪਰਮੇਸ਼ਵਰ ਨੇ ਜਗਤ ਨਾਲ ਪਿਆਰ ਕੀਤਾ ਕਿ ਉਸ ਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਜੋ ਕੋਈ ਵੀ ਉਸ ਵਿੱਚ ਵਿਸ਼ਵਾਸ ਕਰੇ, ਉਹ ਨਾਸ਼ ਨਾ ਹੋਵੇ ਸਗੋਂ ਸਦੀਵੀ ਜੀਵਨ ਪਾਵੇ।" ਸ਼ੁਭ ਸ਼ੁੱਕਰਵਾਰ ਦਾ ਸੁਨੇਹਾ ਸਾਨੂੰ ਦੱਸਦਾ ਹੈ ਕਿ ਯਿਸੂ ਨੇ ਸਾਡੇ ਪਾਪਾਂ ਦੀ ਸਜ਼ਾ ਆਪਣੇ ਉੱਤੇ ਲੈ ਲਿੱਤੀ, ਤਾਂ ਜੋ ਅਸੀਂ ਮੁਕਤੀ ਅਤੇ ਸ਼ਾਂਤੀ ਪ੍ਰਾਪਤ ਕਰੀਏ। ਉਸ ਦੀ ਕੁਰਬਾਨੀ ਸਾਡੇ ਲਈ ਪਰਮੇਸ਼ਵਰ ਦੇ ਅਥਾਹ ਪਿਆਰ ਦਾ ਪ੍ਰਤੀਕ ਹੈ। ਸਲੀਬ ਤੇ ਯਿਸੂ ਨੇ ਆਖਿਆ, "ਪੂਰਾ ਹੋਇਆ", ਯੂਹੰਨਾ ਉੱਨੀ ਦਾ ਤੀਹ, ਜਿਸ ਨਾਲ ਉਸ ਨੇ ਸੰਕੇਤ ਦਿੱਤਾ ਕਿ ਮੁਕਤੀ ਦਾ ਕੰਮ ਸੰਪੂਰਨ ਹੋ ਗਿਆ ਹੈ। ਉਮੀਦ ਅਤੇ ਸੱਦਾ। ਸ਼ੁਭ ਸ਼ੁੱਕਰਵਾਰ ਗੰਭੀਰ ਮੰਨਣ ਦਾ ਦਿਨ ਹੈ, ਪਰ ਇਹ ਉਮੀਦ ਵੀ ਲਿਆਉਂਦਾ ਹੈ।
ਈਸਟਰ ਦੇ ਦਿਨ ਯਿਸੂ ਦਾ ਮੁੜ ਜੀ ਉੱਠਣਾ ਮੌਤ ਤੇ ਜਿੱਤ ਦਾ ਪ੍ਰਤੀਕ ਹੈ। ਇਹ ਜਿੱਤ ਹਰ ਉਸ ਵਿਅਕਤੀ ਲਈ ਉਪਲਬਧ ਹੈ ਜੋ ਉਸ ਵਿੱਚ ਵਿਸ਼ਵਾਸ ਕਰਦਾ ਹੈ। ਗੁੱਡ ਫਰਾਈਡੇ ਦਾ ਸੁਨੇਹਾ ਸਾਨੂੰ ਸੱਦਾ ਦਿੰਦਾ ਹੈ ਕਿ ਅਸੀਂ ਆਪਣੇ ਜੀਵਨ ਵਿੱਚ ਇਸ ਮੁਕਤੀ ਦੀ ਸ਼ਕਤੀ ਨੂੰ ਸਵੀਕਾਰ ਕਰੀਏ। ਅੱਜ ਯਿਸੂ ਨੇ ਯਿਸੂ ਨੂੰ ਆਪਣੇ ਮੁਕਤੀਦਾਤੇ ਵਜੋਂ ਸਵੀਕਾਰ ਕਰਨ ਬਾਰੇ ਸੋਚੋ। ਇਹ ਸਾਡੀ ਪ੍ਰਾਰਥਨਾ ਹੈ ਕਿ ਪਰਮੇਸ਼ਵਰ ਦੇ ਅੱਗੇ ਤੁਸੀਂ ਇਹੋ ਪ੍ਰਾਰਥਨਾ ਕਰੋ, ਹੇ ਪ੍ਰਭੂ ਯਿਸੂ, ਮੈਂ ਆਪਣੇ ਪਾਪਾਂ ਨੂੰ ਸਵੀਕਾਰ ਕਰਦਾ ਜਾਂ ਕਰਦੀ ਹਾਂ ਅਤੇ ਵਿਸ਼ਵਾਸ ਕਰਦਾ ਜਾਂ ਕਰਦੀ ਹਾਂ ਕਿ ਤੁਸੀਂ ਮੇਰੇ ਲਈ ਸਲੀਬ ਤੇ ਚਾੜ੍ਹੇ ਗਏ ਅਤੇ ਮੁੜ ਮੁਰਦਿਆਂ ਵਿੱਚੋਂ ਜਿਉਂਦਾ ਹੋਏ। ਮੈਂ ਤੁਹਾਨੂੰ ਆਪਣਾ ਮੁਕਤੀਦਾਤਾ ਮੰਨ ਕੇ ਦਿਲ ਵਿੱਚ ਬੁਲਾਉਣਾ ਹਾਂ, ਸਵੀਕਾਰ ਕਰਦਾ ਹਾਂ ਅਤੇ ਤੁਹਾਡੇ ਪਿੱਛੇ ਚੱਲਣ ਦਾ ਵਾਅਦਾ ਕਰਦਾ ਹਾਂ। ਤੁਹਾਡੇ ਪਿਆਰ ਅਤੇ ਮਾਫੀ ਲਈ ਧੰਨਵਾਦ। ਆਮੀਨ। ਇਉਂ ਪ੍ਰਾਰਥਨਾ ਕਰਨ ਨਾਲ ਤੁਸੀਂ ਵੀ ਪਰਮੇਸ਼ਵਰ ਦੀ ਸੰਤਾਨ ਬਣ ਸਕਦੇ ਹੋ। ਪਰਮੇਸ਼ਵਰ ਤੁਹਾਡੀ ਮਦਦ ਕਰੇ।